ਦੇਖੋ, ਆਪ ਜੀ ਨੂੰ ਮੈਂ ਦੱਸਿਆ ਸੀ ਕਿ ਕਦੀ ਵੀ ਤੁਸੀਂ ਰੋਟੀ ਜੋ ਹੈ ਉਹ ਇਸ ਤਰ੍ਹਾਂ ਚੁੱਲ੍ਹੇ ਦੀ ਇਸ ਵਾਲੀ ਫਲੇਮ 'ਤੇ ਨਾ ਫੈਲਾਓ, ਹਮੇਸ਼ਾ ਹੀ ਰੋਟੀ ਨੂੰ ਤਵੇ ਦੇ ਉੱਤੇ ਫੈਲਾਓ। ਆਪਾਂ ਦੇਖਦੇ ਹਾਂ ਰੋਟੀ ਨੂੰ ਆਪਾਂ ਤਵੇ ਦੇ ਉੱਤੇ ਕਿਸ ਤਰ੍ਹਾਂ ਫੈਲਾ ਸਕਦੇ ਹਾਂ, ਕਿਉਂਕਿ ਜੇ ਤੁਸੀਂ ਫਲੇਮ ਦੇ ਉੱਤੇ ਰੋਟੀ ਨੂੰ ਪਕ ਫੈਲਾਉਂਦੇ ਹੋ ਤਾਂ ਉਸਦੇ ਵਿੱਚ ਅਣਜਲਿਆ ਹੋਇਆ ਬਾਲਣ ਉਸਦੇ ਨਾਲ ਚਿਪਕ ਜਾਂਦਾ ਹੈ ਅਤੇ ਆਪ ਜੀ ਨੂੰ ਕਈ ਖਤਰਨਾਕ ਬਿਮਾਰੀਆਂ ਲੱਗਦੀਆਂ ਹਨ। ਅਤੇ ਆਪਾਂ ਦੇਖਦੇ ਹਾਂ ਹੁਣ ਕਿ ਰੋਟੀ ਨੂੰ ਆਪਾਂ ਕਿਸ ਤਰ੍ਹਾਂ ਤਵੇ ਦੇ ਉੱਤੇ ਹੀ ਫੈਲਾ ਸਕਦੇ ਹਾਂ। ਇਹ ਦੇਖੋ, ਦੁਬਾਰਾ ਉਸਨੂੰ ਟਰਨ ਕਰ ਲਓ। ਇਹ ਤਾਂ ਦਿਖਾ ਰਹੇ ਹਾਂ ਕਿ ਕਦੇ ਵੀ ਤੁਸੀਂ ਰੋਟੀ ਨੂੰ ਡਾਇਰੈਕਟ ਫਲੇਮ 'ਤੇ ਨਾ ਪਕਾਓ। ਉਸ ਨਾਲ ਭਾਵੇਂ ਰੋਟੀ ਚੰਗੀ ਤਰ੍ਹਾਂ ਫੁੱਲ ਤਾਂ ਜਾਂਦੀ ਹੈ, ਪਰ ਉਸ ਨਾਲ ਅਣਜਲੀ ਗੈਸ ਰੋਟੀ ਦੇ ਨਾਲ ਲੱਗ ਜਾਂਦੀ ਹੈ ਅਤੇ ਜਿਸ ਨਾਲ ਬਹੁਤ ਖਤਰਨਾਕ ਬਿਮਾਰੀਆਂ ਤੁਹਾਨੂੰ ਲੱਗਦੀਆਂ ਹਨ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਆਪਾਂ ਰੋਟੀ ਨੂੰ ਤਵੇ ਦੇ ਉੱਤੇ ਹੀ ਫੈਲਾ ਕੇ ਦਿਖਾਇਆ ਹੈ। ਧੰਨਵਾਦ।